ਇੰਡੀਆ ਦੇ ਸਭ ਤੋਂ ਵੱਡੇ ਬਿਜ਼ਨਸਮੈਨ ਮੁਕੇਸ਼ ਅੰਬਾਨੀ ਦੇ ਸਭ ਤੋਂ ਛੋਟੇ ਲੜਕੇ ਅਨੰਤ ਅੰਬਾਨੀ ਦਾ ਵਿਆਹ 12 ਜੁਲਾਈ ਨੂੰ ਕੀਤਾ ਗਿਆ ਹੈ। ਇਹ ਅੰਬਾਨੀ ਪਰਿਵਾਰ ਦਾ ਆਖਰੀ ਵਿਆਹ ਸੀ ਤੇ ਮੁਕੇਸ਼ ਅੰਬਾਨੀ ਨੇ ਇਸ ਵਿਆਹ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਪ੍ਰੀ ਵੈਡਿੰਗ ਅਤੇ ਕਰੂਜ਼ ਪਾਰਟੀ ਤੋਂ ਇਲਾਵਾ ਹੋਰ ਵੀ ਬੜੇ ਵੱਡੇ ਵੱਡੇ ਫੰਕਸ਼ਨ ਕੀਤੇ ਗਏ ਨੇ, ਜਿਹਦੇ ਵਿੱਚ ਕਰੋੜਾਂ ਰੁਪਈਆ ਲਗਾਇਆ ਗਿਆ ਤੇ ਆਖਿਰਕਾਰ ਰਾਧਿਕਾ ਮਰਚੈਂਟ ਅੰਬਾਨੀ ਪਰਿਵਾਰ ਦੀ ਸਭ ਤੋਂ ਛੋਟੀ ਨੂੰਹ ਬਣ ਗਈ ਹੈ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਦੇ ਚਰਚੇ ਪੂਰੀ ਦੁਨੀਆ ਦੇ ਵਿੱਚ ਬੜੇ ਹੀ ਜ਼ੋਰਾਂ ਸ਼ੋਰਾਂ ਤੇ ਹੋ ਰਹੇ ਸੀ ਅਤੇ ਨਾਲ ਹੀ ਇਸ ਚੀਜ਼ ਦੇ ਉੱਤੇ ਵੀ ਬੜੀ ਚਰਚਾ ਹੋ ਰਹੀ ਸੀ ਕਿ ਅਨੰਤ ਅੰਬਾਨੀ ਦੇ ਵਿਆਹ ਦੇ ਵਿੱਚ ਮੁਕੇਸ਼ ਅੰਬਾਨੀ ਨੇ ਕਿੰਨੇ ਪੈਸੇ ਖਰਚ ਕੀਤੇ ਨੇ। ਇਹ ਸਵਾਲ ਪੂਰੀ ਦੁਨੀਆ ਲਈ ਇੱਕ ਰਹੱਸ ਬਣਿਆ ਹੋਇਆ ਸੀ। ਆਖਿਰਕਾਰ ਕੁਝ ਰਿਪੋਰਟਾਂ ਸਾਹਮਣੇ ਆਈਆਂ ਨੇ ਕਿ ਮੁਕੇਸ਼ ਅੰਬਾਨੀ ਨੇ ਆਪਣੇ ਛੋਟੇ ਬੇਟੇ ਅਨੰਤ ਅੰਬਾਨੀ ਦੇ ਵਿਆਹ ਦੇ ਉੱਤੇ ਕਿੰਨੇ ਪੈਸੇ ਖਰਚ ਕੀਤੇ ਨੇ। ਚਲੋ ਇਹਦੇ ਬਾਰੇ ਡਿਟੇਲ ਦੇ ਨਾਲ ਜਾਣਦੇ ਹਾਂ, ਵੀਡੀਓ ਦੇ ਨਾਲ ਜੁੜੇ ਰਹੋ। ਪਹਿਲੀ ਗੱਲ ਇਹ, ਤੁਸੀਂ ਇਸ ਖਰਚੇ ਨੂੰ ਸੁਣ ਕੇ ਹੈਰਾਨ ਰਹਿ ਜਾਓਗੇ ਕਿਉਂਕਿ ਕੁਝ ਦੇਸ਼ਾਂ ਦੀ GDP ਹੀ ਨਹੀਂ ਹੈ ਇੰਨੀ ਜ਼ਿਆਦਾ ਜਿੰਨਾ ਉਹਨੇ ਆਪਣੇ ਬੇਟੇ ਦੇ ਵਿਆਹ ਦੇ ਉੱਤੇ ਖਰਚਾ ਕਰ ਦਿੱਤਾ ਹੈ। ਮੁਕੇਸ਼ ਅੰਬਾਨੀ ਨੇ ਜਿਹੜੇ ਵਿਆਹ ਦੇ ਲੋਕਾਂ ਨੂੰ ਕਾਰਡ ਭੇਜੇ ਨੇ, ਜਿਹਨੂੰ ਆਪਾਂ ਵੈਡਿੰਗ ਕਾਰਡ ਕਹਿ ਦਿੰਦੇ ਨੇ, ਉਸ ਕਾਰਡ ਦੀ ਕੀਮਤ ਹੀ 7 ਲੱਖ ਰੁਪਏ ਹੈ। ਤੇ ਇਸ ਤੋਂ ਪਹਿਲਾਂ ਰਾਧਿਕਾ ਮਰਚੈਂਟ ਤੇ ਮੁਕੇਸ਼ ਅੰਬਾਨੀ ਦੇ ਬੇਟੇ ਅਨੰਤ ਅੰਬਾਨੀ ਦਾ ਜਿਹੜਾ ਪ੍ਰੀ ਵੈਡਿੰਗ ਦਾ ਸ਼ੂਟ ਹੋਇਆ ਸੀ, ਉਹਦੇ ਉੱਤੇ ਲਗਭਗ 1 ਲੱਖ ਕਰੋੜ ਦਾ ਖਰਚਾ ਆਇਆ ਸੀ। ਇਹਦੇ ਵਿੱਚ ਹਾਲੀਵੁੱਡ ਦੇ ਕਈ ਵੱਡੇ ਵੱਡੇ ਸਿਤਾਰੇ ਵੀ ਪਹੁੰਚੇ ਸਨ ਤੇ ਇਹ ਫੰਕਸ਼ਨ ਗੁਜਰਾਤ ਦੇ ਜਾਮਨਗਰ ਦੇ ਵਿੱਚ ਕੀਤਾ ਗਿਆ ਸੀ। ਇਸ ਫੰਕਸ਼ਨ ਦੇ ਵਿੱਚ 350 ਤੋਂ ਵੀ ਜ਼ਿਆਦਾ ਲਗਜ਼ਰੀ ਜਹਾਜ਼ ਭੇਜੇ ਸੀ ਮਹਿਮਾਨਾਂ ਨੂੰ ਲੈ ਕੇ ਆਉਣ ਲਈ ਤੇ ਇਹਦੇ ਨਾਲ ਨਾਲ ਹੀ ਇਹ ਸਾਰੇ ਜਹਾਜ਼ਾਂ ਦਾ ਖਰਚਾ ਅੰਬਾਨੀ ਪਰਿਵਾਰ ਵੱਲੋਂ ਕੀਤਾ ਗਿਆ ਸੀ। ਇਹਦੇ ਵਿੱਚ ਹਾਲੀਵੁੱਡ ਦੀ ਸਭ ਤੋਂ ਵੱਡੀ ਕਲਾਕਾਰ ਰਿਹਾਨਾ ਨੇ ਆਪਣੀ ਪਰਫਾਰਮੈਂਸ ਦੇ ਨਾਲ ਚਾਰ ਚੰਦ ਲਗਾ ਦਿੱਤੇ ਸੀ। ਰਾਧਿਕਾ ਮਰਚੈਂਟ ਤੇ ਅਨੰਤ ਅੰਬਾਨੀ ਦੀ ਦੂਸਰੀ ਪ੍ਰੀ ਵੈਡਿੰਗ ਇਟਲੀ ਦੇ ਵਿੱਚ ਕੀਤੀ ਗਈ ਸੀ। ਇਸ ਪਾਰਟੀ ਦੇ ਵਿੱਚ ਵੀ ਸ਼ਾਮਿਲ ਹੋਣ ਲਈ ਦੁਨੀਆ ਭਰ ਦੇ ਵਿੱਚ ਕਈ ਨਾਮਚੀਨ ਹਸਤੀਆਂ ਉੱਥੇ ਪਹੁੰਚੀਆਂ ਸਨ। ਇਹਦੇ ਵਿੱਚ ਉਹਨਾਂ ਨੇ 12 ਲਗਜ਼ਰੀ ਏਅਰਕ੍ਰਾਫਟ ਤੇ ਬਹੁਤ ਸਾਰੀਆਂ ਲਗਜ਼ਰੀ ਗੱਡੀਆਂ ਨੂੰ ਵਰਤਿਆ ਸੀ, ਜੋ ਕਿ ਮਹਿਮਾਨਾਂ ਨੂੰ ਇੱਕ ਜਗ੍ਹਾ ਤੋਂ ਲੈ ਕੇ ਦੂਸਰੀ ਜਗ੍ਹਾ ਤੱਕ ਛੱਡ ਕੇ ਆਉਂਦੇ ਸਨ। ਤੇ ਇਸ ਪ੍ਰੀ ਵੈਡਿੰਗ ਦੇ ਵਿੱਚ ਅਨੰਤ ਅੰਬਾਨੀ ਨੇ ਤਕਰੀਬਨ 500 ਕਰੋੜ ਰੁਪਈਆ ਖਰਚ ਕਰ ਦਿੱਤਾ ਸੀ। ਲਗਭਗ 1500 ਕਰੋੜ ਰੁਪਈਆ ਅਨੰਤ ਅੰਬਾਨੀ ਦੀ ਪ੍ਰੀ ਵੈਡਿੰਗ ਦੇ ਉੱਤੇ ਹੀ ਮੁਕੇਸ਼ ਅੰਬਾਨੀ ਨੇ ਪਹਿਲਾਂ ਵਿਆਹ ਤੋਂ ਖਰਚ ਕਰ ਦਿੱਤਾ ਸੀ ਤੇ ਇੱਥੇ ਪਹੁੰਚੇ ਹੋਏ ਮਹਿਮਾਨਾਂ ਨੂੰ ਕਰੋੜਾਂ ਰੁਪਈਆਂ ਦੇ ਰਿਟਰਨ ਗਿਫਟ ਵੀ ਦਿੱਤੇ ਗਏ। ਅਨੰਤ ਅਤੇ ਰਾਧਿਕਾ ਦੇ ਵਿਆਹ ਦੇ ਵਿੱਚ ਕਈ VVIP ਵੀ ਸ਼ਾਮਿਲ ਹੋਏ ਸਨ। ਇਹ ਸਾਰੇ ਮਹਿਮਾਨ ਜੋ ਕਿ ਅਨੰਤ ਅੰਬਾਨੀ ਦੇ ਵਿਆਹ ਦੇ ਵਿੱਚ ਆਏ ਸੀ, ਇਹਨਾਂ ਨੂੰ ਰਿਟਰਨ ਗਿਫਟ ਦੇ ਦੌਰਾਨ ਕਰੋੜਾਂ ਰੁਪਈਆਂ ਦੀਆਂ ਘੜੀਆਂ ਦਿੱਤੀਆਂ ਗਈਆਂ। ਇਹ ਜਿਹੜੀ ਰਿਟਰਨ ਗਿਫਟ ਦੇਣ ਦੀ ਸਾਰੀ ਜ਼ਿੰਮੇਵਾਰੀ ਹੈ, ਸਵਦੇਸ਼ ਆਰਗੇਨਾਈਜੇਸ਼ਨ ਦੇ ਕੋਲ ਹੈ। ਕਈ ਮਹਿਮਾਨਾਂ ਨੂੰ ਰਾਏਕੋਟ ਅਤੇ ਜੰਮੂ ਕਸ਼ਮੀਰ ਤੋਂ ਮੰਗਾਏ ਲਗਜ਼ਰੀ ਤੋਹਫੇ ਵੀ ਦਿੱਤੇ ਗਏ ਨੇ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੁਕੇਸ਼ ਅੰਬਾਨੀ ਦੇ ਬੇਟੇ ਅਨੰਤ ਅੰਬਾਨੀ ਦੇ ਵਿਆਹ ਦੇ ਵਿੱਚ ਮੁਕੇਸ਼ ਅੰਬਾਨੀ ਨੇ ਲਗਭਗ 300 ਕਰੋੜ ਰੁਪਈਆ ਖਰਚ ਕਰ ਦਿੱਤਾ ਗਿਆ ਹੈ। ਇਹਦੇ ਨਾਲ ਨਾਲ ਹਲਦੀ ਅਤੇ ਪ੍ਰੀ ਵੈਡਿੰਗ ਦਾ ਫੰਕਸ਼ਨ ਵੀ ਹੋਇਆ ਸੀ, ਜੋ ਕਿ ਬੰਬੇ ਦੇ ਵਿੱਚ ਕੀਤਾ ਗਿਆ ਸੀ। ਇਸ ਫੰਕਸ਼ਨ ਦੇ ਵਿੱਚ ਦੁਨੀਆ ਭਰ ਦੇ ਮਸ਼ਹੂਰ ਕਲਾਕਾਰ ਜਸਟਨ ਬੀਬਰ ਨੇ ਵੀ ਪਰਫਾਰਮੈਂਸ ਦਿੱਤੀ ਸੀ। ਇਸ ਪਰਫਾਰਮੈਂਸ ਲਈ ਉਸਨੇ 85 ਕਰੋੜ ਰੁਪਏ ਲਏ ਸਨ। ਕੁੱਲ ਮਿਲਾ ਕੇ ਸਾਰੇ ਵਿਆਹ ਦਾ ਖਰਚਾ ਜਿੰਨਾ ਹੋਇਆ ਹੈ, ਉਹ 5000 ਕਰੋੜ ਰੁਪਏ ਹੋਇਆ ਹੈ। ਅਨੰਤ ਅਤੇ ਰਾਧਿਕਾ ਦੇ ਵਿਆਹ ਦਾ ਇਹ ਫੰਕਸ਼ਨ ਜੋ ਕਿ ਜੀਓ ਦੇ ਵਰਲਡ ਸੈਂਟਰ ਦੇ ਵਿੱਚ ਕੀਤਾ ਗਿਆ ਹੈ। ਇਸ ਤੋਂ ਬਾਅਦ 13 ਤਰੀਕ ਨੂੰ ਇੱਥੇ ਆਸ਼ੀਰਵਾਦ ਸਮਾਰੋਹ ਵੀ ਕੀਤਾ ਗਿਆ ਤੇ ਇਹਦੇ ਨਾਲ ਨਾਲ ਹੀ 14 ਤਰੀਕ ਨੂੰ ਵੈਡਿੰਗ ਰਿਸੈਪਸ਼ਨ ਵੀ ਕੀਤੀ ਗਈ। ਰਾਧਿਕਾ ਤੇ ਅਨੰਤ ਦੇ ਵਿਆਹ ਦੇ ਵਿੱਚ ਦੇਸ਼ ਵਿਦੇਸ਼ ਤੋਂ ਕਈ ਵੱਡੀਆਂ ਹਸਤੀਆਂ ਵੀ ਸ਼ਾਮਿਲ ਹੋਈਆਂ ਸਨ। HNBC ਦੇ ਚੇਅਰਮੈਨ ਮਾਰਕ ਟੱਕਰ, ਅਡੋਬ ਦੇ CEO ਮੁਰਾਥਿਨ ਨਾਰਾਇਣ, ਸੈਮਸੰਗ ਇਲੈਕਟ੍ਰੋਨਿਕਸ ਦੇ ਚੇਅਰਮੈਨ ਜੇ ਲੀ, ਇਸ ਤਰ੍ਹਾਂ ਦੇ ਹੋਰ ਵੀ ਕਈ ਵੱਡੇ ਵੱਡੇ ਚਿਹਰੇ ਉਹਨਾਂ ਦੇ ਵਿਆਹ ਦੇ ਵਿੱਚ ਸ਼ਾਮਿਲ ਹੋਏ ਸਨ। ਇਸ ਤੋਂ ਇਲਾਵਾ ਅਨੰਤ ਅੰਬਾਨੀ ਦੇ ਵਿਆਹ ਦੇ ਵਿੱਚ ਬ੍ਰਿਟਿਸ਼ ਦੇ ਸਾਬਕਾ ਪ੍ਰਧਾਨ ਮੰਤਰੀ ਜੌਨ ਬੋਰਿਸ ਵੀ ਸ਼ਾਮਿਲ ਹੋਏ ਸਨ। ਅਮਰੀਕਾ ਦੇ ਸਾਬਕਾ ਵਿਦੇਸ਼ ਮੰਤਰੀ ਹਿਲਰੀ ਕਲਿੰਟਨ ਉੱਥੇ ਸ਼ਾਮਿਲ ਹੋਏ ਸਨ। ਇਹਦੇ ਨਾਲ ਨਾਲ ਹੀ ਬਾਲੀਵੁੱਡ ਅਤੇ ਹਾਲੀਵੁੱਡ ਦੀਆਂ ਕਈ ਦਿੱਗਜ ਹਸਤੀਆਂ ਵੀ ਉੱਥੇ ਦੇਖਣ ਨੂੰ ਮਿਲੀਆਂ। ਇਹਦੇ ਨਾਲ ਨਾਲ ਹੀ WWE ਦੇ ਵਰਲਡ ਚੈਂਪੀਅਨ ਜੌਨ ਸੀਨਾ ਵੀ ਉੱਥੇ ਸ਼ਾਮਿਲ ਹੋਏ ਸਨ। ਇਹ ਵਿਆਹ ਬੜੇ ਹੀ ਪ੍ਰਾਈਵੇਟ ਤਰੀਕੇ ਦੇ ਨਾਲ ਕੀਤਾ ਗਿਆ ਸੀ, ਜਿੱਥੇ ਵੀ ਕਿਸੇ ਵੀ ਤਰ੍ਹਾਂ ਦੇ ਮੀਡੀਆ ਕਰਮਚਾਰੀ ਨੂੰ ਉੱਥੇ ਫੋਟੋ ਖਿੱਚਣ ਦੀ ਇਜਾਜ਼ਤ ਨਹੀਂ ਸੀ। ਵਿਆਹ ਦੀਆਂ ਅੰਦਰੂਨੀ ਫੋਟੋਆਂ ਤੇ ਵੀਡੀਓ ਤੁਹਾਨੂੰ ਬਹੁਤ ਹੀ ਇੰਟਰਨੈਟ ਤੇ ਉੱਤੇ ਘੱਟ ਦੇਖਣ ਨੂੰ ਮਿਲਣਗੀਆਂ, ਕਿਉਂਕਿ ਮੀਡੀਆ ਨੂੰ ਕਿਸੇ ਵੀ ਤਰ੍ਹਾਂ ਦੀ ਫੋਟੋ ਖਿੱਚਣ ਦੇ ਉੱਤੇ ਮਨਾਹੀ ਸੀ, ਲੇਕਿਨ ਉੱਥੇ ਜਿਹੜੇ ਗੈਸਟ ਪਹੁੰਚੇ ਹੋਏ ਸੀ, ਉਹ ਹਰ ਤਰ੍ਹਾਂ ਦੀ ਫੋਟੋ ਕਲਿੱਕ ਕਰ ਸਕਦੇ ਸੀ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਨੰਤ ਅੰਬਾਨੀ ਦੇ ਵਿਆਹ ਦੇ ਵਿੱਚ ਭਾਰਤ ਦੇ ਮੌਜੂਦਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੀ ਪਹੁੰਚੇ ਸਨ। ਇਹਦੇ ਨਾਲ ਨਾਲ ਹੀ ਭਾਰਤ ਦੇ ਹੋਰ ਵੀ ਕਈ ਦਿੱਗਜ ਨੇਤਾ ਉੱਥੇ ਮੌਜੂਦ ਸਨ। ਮੁਕੇਸ਼ ਅੰਬਾਨੀ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਰਿਸੀਵ ਕਰਨ ਲਈ ਉੱਥੇ ਗਏ ਸਨ ਤੇ ਉਹਨਾਂ ਦੇ ਨਾਲ ਹੀ ਰੈੱਡ ਕਾਰਪੇਟ ਦੇ ਉੱਤੇ ਚੱਲ ਕੇ ਉੱਥੇ ਵਿਆਹ ਦੇ ਉੱਤੇ ਪਹੁੰਚੇ ਸਨ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੁਕੇਸ਼ ਅੰਬਾਨੀ ਦੇ ਬੇਟੇ ਦੇ ਵਿਆਹ ਦੇ ਉੱਤੇ ਪੰਜਾਬ ਤੋਂ ਵੀ ਕਈ ਦਿੱਗਜ ਲੋਕਾਂ ਨੂੰ ਬੁਲਾਇਆ ਗਿਆ ਸੀ। ਜੇਕਰ ਤੁਸੀਂ ਉਹਨਾਂ ਦੇ ਨਾਮ ਜਾਣਨਾ ਚਾਹੁੰਦੇ ਜੇ ਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੁਕੇਸ਼ ਅੰਬਾਨੀ ਦੇ ਬੇਟੇ ਦੇ ਵਿਆਹ ਦੇ ਉੱਤੇ ਪੂਰਾ ਦਾ ਪੂਰਾ ਬਾਲੀਵੁੱਡ ਮੌਜੂਦ ਸਨ। ਇੱਥੋਂ ਤੱਕ ਕਿ ਖਾਣੇ ਦੇ ਵਿੱਚ ਵੀ ਕਈ ਹਜ਼ਾਰਾਂ ਤਰ੍ਹਾਂ ਦੇ ਪਕਵਾਨ ਬਣਾਏ ਗਏ ਸਨ। ਹਰ ਇੱਕ ਖਾਣੇ ਦੇ ਉੱਤੇ ਸੋਨੇ ਅਤੇ ਚਾਂਦੀ ਦੇ ਵਰਕ ਵੀ ਰੱਖੇ ਗਏ ਸਨ। ਦੁਨੀਆ ਭਰ ਤੋਂ ਕਈ ਕੁਕਸ ਨੂੰ ਬੁਲਾਇਆ ਗਿਆ ਸੀ, ਜਿਨ੍ਹਾਂ ਨੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਬਣਾਈ। ਜੇਕਰ ਇਕੱਲੇ ਖਾਣੇ ਦੀ ਗੱਲ ਕਰੀਏ ਤੇ ਉਹਦੇ ਵਿੱਚ ਵੀ ਕਈ ਹਜ਼ਾਰਾਂ ਤਰ੍ਹਾਂ ਦੀਆਂ ਆਈਟਮਾਂ ਮੌਜੂਦ ਸਨ। ਇਹਦੇ ਨਾਲ ਨਾਲ ਜੇਕਰ ਆਪਾਂ ਖਿਡਾਰੀਆਂ ਦੀ ਗੱਲ ਕਰੀਏ ਤੇ ਹਿੰਦੁਸਤਾਨ ਦੀ ਪੂਰੀ ਕ੍ਰਿਕਟ ਟੀਮ ਉੱਥੇ ਮੌਜੂਦ ਸੀ। ਇਸ ਵਿਆਹ ਨੂੰ ਦੁਨੀਆ ਦਾ ਸਭ ਤੋਂ ਲਗਜ਼ਰੀ ਅਤੇ ਸਭ ਤੋਂ ਮਹਿੰਗਾ ਵਿਆਹ ਵੀ ਮੰਨਿਆ ਜਾਂਦਾ ਹੈ। ਇੱਥੇ ਵੀ ਦੱਸ ਦਈਏ ਕਿ ਪੰਜਾਬ ਤੋਂ ਪੰਜਾਬੀਆਂ ਦੇ ਚਹੇਤੇ ਆਰਟਿਸਟ ਦਿਲਜੀਤ ਦੋਸਾਂਝ ਨੂੰ ਵੀ ਬੁਲਾਇਆ ਗਿਆ ਸੀ, ਜਿਸ ਦੀ ਆਵਾਜ਼ ਨੇ ਉੱਥੇ ਖੜੇ ਸਾਰੇ ਗੈਸਟਾਂ ਨੂੰ ਨੱਚਣ ਦੇ ਉੱਤੇ ਮਜਬੂਰ ਕਰ ਦਿੱਤਾ। ਪਰ ਇਸ ਤੋਂ ਵੀ ਜ਼ਿਆਦਾ ਖੁਸ਼ੀ ਦੀ ਗੱਲ ਇਹ ਹੈ ਕਿ ਪੂਰਾ ਦਾ ਪੂਰਾ ਬਾਲੀਵੁੱਡ ਉੱਥੇ ਮੌਜੂਦ ਸੀ, ਸਿਰਫ ਇੱਕ ਔਰਤ ਨੂੰ ਛੱਡ ਕੇ। ਜੇਕਰ ਤੁਸੀਂ ਇਸ ਦੇ ਬਾਰੇ ਸਮਝ ਗਏ ਹੋ ਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੰਗੀ ਲੱਗੇ ਸਾਡਾ ਚੈਨਲ ਹੁਣੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਕਮੈਂਟ ਵੀ।
ਜੇਕਰ ਤੁਸੀਂ ਕਿਸੇ ਖਾਸ ਟੌਪਿਕ ਦੇ ਉੱਤੇ ਵੀਡੀਓ ਦੇਖਣਾ ਚਾਹੁੰਦੇ ਜੇ ਤੇ ਸਾਨੂੰ ਉਹ ਵੀ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀਆਂ ਹੋਰ ਵੀ ਜਾਣਕਾਰੀਆਂ ਲੈਣ ਲਈ ਸਾਡਾ ਚੈਨਲ ਹੁਣੇ ਸਬਸਕ੍ਰਾਈਬ ਕਰ ਲਿਓ। ਧੰਨਵਾਦ।